ਸੰਤਾਂ ਦੇ ਪਿੰਡ ਰੋਡੇ ਮੈਂ ਬੋਲਿਆ ਵੀ ਸੀਗਾ, ਇੱਕ ਪ੍ਰਵਾਸੀ ਬੰਦਾ ਸਰਪੰਚੀ ਦੀਆਂ ਵੋਟਾਂ 'ਚ ਖੜਾ ਸੀ। ਕਈ ਪੰਚਾਇਤਾਂ ਬਣਦੀਆਂ ਨੇ ਉਸ ਪਿੰਡ ਦੀਆਂ, ਵੱਡਾ ਨਗਰ ਹੈ। ਤਾਂ ਉਸ ਪਿੰਡ ਦੇ ਵਿੱਚ ਜਿਹੜਾ ਪ੍ਰਵਾਸੀ ਸਰਪੰਚ ਖੜਾ ਸੀ, ਉਹ 88 ਵੋਟਾਂ ਲੈ ਗਿਆ ਤੇ ਜਿੱਤਣ ਵਾਲਾ ਸਰਪੰਚ 112 ਵੋਟਾਂ ਲੈ ਗਿਆ। ਉਹ 88 ਵੋਟਾਂ ਕਿਹਨੇ ਪਾਈਆਂ ਜੀ? ਸਾਡੇ ਲੋਕਾਂ ਨੇ। ਵੋਟਾਂ ਬਣਾ ਕੌਣ ਰਿਹਾ? ਸਾਡੇ ਲੋਕ। ਆ ਜਿਹੜੇ ਆਪਾਂ ਚੌਧਰੀ ਲਾ ਦਿੰਦੇ ਨਾ ਪਿੰਡਾਂ ਦੇ ਵਿੱਚ, ਅੱਗੇ ਸਰਪੰਚ ਬਣ ਗਏ, ਮੈਂਬਰ ਬਣ ਗਏ, ਪ੍ਰਧਾਨ ਬਣ ਗਏ। ਪੰਜਾਬ ਦੀ ਡੈਮੋਗ੍ਰਾਫੀ ਪੂਰੀ ਤਰ੍ਹਾਂ ਬਦਲ ਚੁੱਕੀ ਹੈ। ਤੁਸੀਂ ਇੱਕ ਗੱਲ ਚੰਗੀ ਤਰ੍ਹਾਂ ਸਮਝ ਲਿਓ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਰਪੰਚਾਂ ਦੀ ਗੱਲ ਕਰਦੇ ਆਂ, ਨਾ ਤੁਹਾਡਾ ਕੋਈ ਇੱਥੇ ਐਮਐਲਏ, ਨਾ ਤੁਹਾਡਾ ਐਮਪੀ, ਨਾ ਤੁਹਾਡੇ ਮੰਤਰੀ, ਨਾ ਮੁੱਖ ਮੰਤਰੀ, ਕੋਈ ਪੰਜਾਬੀ ਨਹੀਂ ਬਣਨਾ। 10 ਲੱਖ ਪ੍ਰਵਾਸੀ ਦੀ ਵੋਟ ਬਣੀ।